ਪਹਿਲਾਂ ਤੁਹਾਡਾ ਕਿੱਦਾਂ ਗੁਜ਼ਾਰਾ ਚੱਲਦਾ ਹੈ?
ਪਹਿਲਾਂ ਵੀ ਜੀ ਇਸ ਤਰ੍ਹਾਂ ਹੀ ਕਿ ਵੀ ਉਹ ਸ਼ਰਾਬ ਸ਼ਰੂਬ ਬੜੀ ਪੀਂਦਾ ਸੀ।
ਹਾਂ।
ਉਹਦੇ ਘਰ ਦੀ ਜਿਹੜੀ ਉਹ ਚੰਗੀ ਸੀ, ਉਹ ਵਿਚਾਰੀ ਪਹਿਲਾਂ ਉਹ ਚੰਗੀ ਸੀ, ਮਗਰ ਹੀ ਉਹ ਵੀ।
ਅੱਛਾ, ਉਹ ਵੀ ਪੂਰੀ ਹੋ ਗਈ।
ਆਹੋ, ਉਹ ਵੀ ਪੂਰੀ ਹੋ ਗਈ।
ਹੁਣ ਫਿਰ ਇਸ ਤਰ੍ਹਾਂ ਹੀ ਮਤਲਬ ਕੋਈ ਦੇ ਕੇ ਕੋ ਕਿਸੇ ਵੱਲ ਚੱਲ ਗਏ ਜਾਂ ਕਿੱਦਾਂ ਹੈ?
ਆਹ, ਹੁਣ ਜੀ ਇਸ ਤਰ੍ਹਾਂ ਹੀ ਆ, ਕਦੇ ਕੋਈ ਦੇ ਗਿਆ, ਕਦੇ ਕੋਈ ਦੇ ਗਿਆ।
ਬੜਾ ਹੈਂ।
ਹਾਂ, ਬੜਾ ਜੀ, ਕੋਈ ਲੀੜੇ ਦੇ ਗਿਆ, ਕੋਈ ਕੱਪੜੇ ਦੇ ਗਿਆ।
ਚਲੋ ਕੋਈ ਗੱਲ ਨਹੀਂ ਮਾਤਾ ਜੀ, ਉਹ ਪਰਮਾਤਮਾ ਗੁਰੂ ਨਾਨਕ ਦੇਵ ਜੀ ਤੇ ਮਤਲਬ ਸੋਚ ਦੇ ਅਸੀਂ ਪਹਿਰੇ ਤੇ ਮਤਲਬ ਅਸੀਂ ਇਹ ਕੰਮ ਸ਼ੁਰੂ ਕੀਤਾ ਵਾ।
ਅੱਛਾ ਜੀ। ਚਲੋ ਜੀ, ਤੁਹਾਡੇ ਪੁੱਤ ਜੀ।
ਮਹਾਰਾਜ ਸਾਡੇ ਤੇ ਕਿਰਪਾ ਕਰੇ, ਗਾਂਹ ਸਾਡੇ ਨਾਲ ਲੋਕ ਜੁੜਨ ਤਾਂ ਅਸੀਂ ਹੋਰ ਸੇਵਾ ਕਰਾਂਗੇ।
ਅੱਛਾ ਜੀ, ਆ ਗੁੱਡੀਆਂ ਦਾ ਕਿਤੇ ਕਰਨਾ ਸਭ ਚੰਗਾ।
ਕੋਈ ਗੱਲ ਨਹੀਂ
ਕੋਈ ਗੱਲ ਨਹੀਂ, ਮੈਂ ਨਾ
ਕੋਈ ਨਹੀਂ,
ਬੀਜੀ, ਕੋਈ ਗੱਲ ਨਹੀਂ,
ਬੀਜੀ ਕੋਈ ਗੱਲ ਨਹੀਂ।
ਸਭ ਕੁਝ ਹੋ ਜਾਏਗਾ ਮਾਤਾ, ਪਰਵਾਹ ਨਾ ਕਰੋ, ਕੋਈ
ਸਭ ਕੁਝ ਹੋਏਗਾ, ਸਭ ਕੁਝ ਹੋਏਗਾ,
ਆਹੋ
ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਬਾਬਾ ਨਾਨਕ ਬੜਾ ਦਿਆਲੂ, ਕੋਈ ਸਾਰਾ ਕੁਝ ਸਾਡੀਆਂ ਭੈਣਾਂ ਆ, ਕੋਈ ਗੱਲ ਨਹੀਂ,
ਧੀਆਂ ਧਿਆਣੀਆਂ ਵਾ, ਚਲੋ ਵਿਆਹ ਵੀ ਹੋਣਗੇ, ਸਭ ਕੁਝ ਪੜਾਵਾਂਗੇ ਵੀ, ਹਰ ਇੱਕ ਚੀਜ਼ ਹੋਏਗੀ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਆਹੋ ਜੀ।
ਕੋਈ ਗੱਲ ਨਹੀਂ,
ਸਾਡੀਆਂ ਭੈਣਾਂ ਵਾ, ਕੋਈ ਗੱਲ ਨਹੀਂ।
ਹਾਂ,
ਕੋਈ ਗੱਲ ਨੀ। ਜਿੰਨੇ ਜੋਗੇ ਹੋਵਾਂਗੇ ਅਸੀਂ
ਤੁਹਾਡੇ ਸਿਰ ਤੇ ਹੀ ਆ ਜੀ।
ਮੈਂ ਨਾ ਕੋਈ ਗੱਲ ਨਹੀਂ ਬੀਜੀ, ਕੋਈ ਚੱਕਰ ਨਹੀਂ।
ਕਰਾਂਗੇ ਸੇਵਾ ਜੀ।
ਹਾਂ, ਤੁਹਾਡੇ ਸਿਰ ਤੇ ਹੀ ਆ ਜੀ।
ਚਲੋ ਜੀ।
ਠੀਕ ਹੈ ਬੀਜੀ।
ਇਹ ਬਜ਼ੁਰਗ ਆ ਤੇ ਇਹ ਇਹ ਕੁੜੀਆਂ ਦੋਵੇਂ ਵਿਚਾਰੀਆਂ
ਆ ਜਾ ਮੇਰਾ ਪੁੱਤ। ਹਾਂ,
ਹਾਂ।
ਤੇ ਉਹ ਮੁੰਡਾ ਤੇ ਇੱਕ ਮੁੰਡਾ ਉਹ ਬਾਹਰ ਗਿਆ, ਉਹ ਨਹੀਂ ਆਉਣ ਡਿਆ।
ਆਹੋ, ਇੱਕ ਬਾਹਰੋਂ ਹੀ ਏਦਾਂ ਹੀ ਆ।
ਸਿਰਫ ਦਾਦੀ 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 ਕੱਲੀ ਆ।
ਹਾਂਜੀ, ਆ ਆਹੋ।
ਦਾਦੀ ਆ, ਮਾਂ ਪਿਓ ਦੀ ਡੈਥ ਹੋ ਗਈ।
ਓਹੋ, ਤਾਂ ਚਲੋ ਕੋਈ ਨਹੀਂ, ਮਹਾਰਾਜ
ਅੱਛਾ, ਚਲੋ ਜੀ,
ਬੀਜੀ ਆ ਇੱਕ ਮਿੰਟ ਇਹਨੂੰ ਕਰਿਓ।
ਸੱਚੇ ਪਾਤਸ਼ਾਹ।
ਉਧਰ ਕਰੋ, ਉਧਰ ਮੂੰਹ ਕਰੋ
ਆਇਆ।
ਉਹ ਮੂੰਹ ਕਰਿਓ ਮਾੜਾ।
ਬੀਜੀ, ਉਧਰ ਵੇਖੋ, ਅੱਖ ਦਾ
ਉੱਥੇ ਕਰ ਦਊਂ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਬਸ
ਅੱਖ ਨੂੰ ਹੋਇਆ ਕੀ ਆ
ਹਾਂਜੀ।
ਜ਼ਖਮ ਹੋਇਆ।
ਉਧਰ ਵੇਖੋ ਮਾ- ਮਾਤਾ ਜੀ, ਉਧਰ ਵੇਖੋ, ਲਾਈਟ ਵੱਲ
ਇੱਧਰ ਆ ਲਾਈਟ ਵਾਲੇ ਬੰਨੇ।
ਬੀਜੀ? ਕੀ ਹੋਇਆ ਅੱਖ ਨੂੰ, ਕੀ ਹੋਇਆ ਜੇ?
ਵੇਖੋ।
ਇਹ ਪੁੱਤ ਪਤਾ ਨਹੀਂ ਕੀ ਹੋਇਆ, ਬਹੁਤ ਸਵਾਲ ਹੀ ਹੋ ਗਿਆ। ਉਹ ਭਰ ਜਾਂਦੀ ਤੇ ਫੇਰ ਵਗ ਜਾਂਦੀ, ਭਰ ਜਾਂਦੀ ਤੇ ਵਗ ਮਾਨ ਆਉਂਦਾ।
ਕੋਈ ਨਹੀਂ, ਵਿਖਾ ਲਾਂਗੇ ਵੀ, ਵਿਖਾ ਲਾਂਗੇ, ਕੋਈ ਗੱਲ ਨਹੀਂ, ਵਿਖਾ ਲਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵਿਖਾ ਲਾਂਗੇ।
ਅੱਛਾ ਜੀ, ਤਾਂ ਤੁਹਾਡਾ ਭਲਾ ਹੋਵੇ। ਸਾਡੇ ਬੱਚੇ ਜੀ।
ਅੱਛਾ,
ਆਹ ਨਾ ਵੀ ਰੱਖ ਦੇ, ਆਹ ਵੀ ਫੜੀ।
ਆ ਆ ਆਪਣੇ ਇੱਥੇ ਰੱਖ ਦਿਓ।
ਹਾਂ, ਇਹਨਾਂ ਦਾ
ਉਹ ਖੋਲ ਕੇ ਰੱਖ ਦੋ।
ਕੋਈ ਨੀ, ਰਾਤ ਦੇ ਬਾਅਦ ਚ।
ਕੰਮ, ਇਹਨਾਂ ਦਾ ਕੰਮ ਕਰਦੇ ਆ,
ਕੋਈ ਨਹੀਂ ਆ ਪਤਾ ਉਰਾ ਉਧਰ ਲੱਗੇ।
ਹਾਂ।
ਇਹਨਾਂ ਦਾ ਕੰਮ ਕਰਦੀਆਂ ਨੇ ਗੁੱਡੀਆਂ।
ਕੋਈ ਗੱਲ ਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਚੱਕਬੱਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਆਏ ਹਾਂ।
ਚਲੋ।
ਅਸੀਂ ਗੁਰੂ ਨਾਨਕ ਦੇਵ ਜੀ ਦੀ ਸੋਚ ਦੇ BaazZora seva society ਮਨੁੱਖਤਾ ਦੀ ਸੇਵਾ ਲਈ, ਤੇ ਅੱਜ ਅਸੀਂ ਸਾਨੂੰ ਇਸ ਪਰਿਵਾਰ ਬਾਰੇ ਬਲਾਕ ਸੰਮਤੀ ਮੈਂਬਰ ਸਰਦਾਰ ਸੁਰਿੰਦਰ ਸਿੰਘ ਬੱਲ ਤੇ ਲੰਬੜਦਾਰ ਸਰਦਾਰ ਗੁਰਦੀਪ ਗੁਰਦੀਪ ਸਿੰਘ ਸੋਹਲ ਨੇ ਮਤਲਬ ਇਹ ਪਰਿਵਾਰ ਦੀ ਜਾਣਕਾਰੀ ਦਿੱਤੀ ਸੀ, ਤੇ ਅੱਜ ਅਸੀਂ ਇਸ ਪਰਿਵਾਰ ਨੂੰ ਰਾਸ਼ਨ ਦੇਣ ਪਹੁੰਚੇ ਹਾਂ। ਇਹਨਾਂ ਦੀ ਵੀ ਬਹੁਤ ਧੰਨਵਾਦ, ਕਿਉਂਕਿ ਇਹ ਪਰਿਵਾਰ ਦੇ ਵਿੱਚ ਸਿਰਫ ਆ ਦੋ ਬੇਟੀਆਂ ਨੇ, ਇੱਕ ਆ ਬੇਟਾ ਤੇ ਮਾਤਾ ਬਜ਼ੁਰਗ ਆ, ਕੋਈ ਇਹਨਾਂ ਦੇ ਘਰ ਬੰਦਾ ਕਮਾਉਣ ਵਾਲਾ ਮਤਲਬ ਨਹੀਂ ਹੈਗਾ। ਤੇ ਇਹ ਸੇਵਾ ਸਾਨੂੰ ਆਸਟ੍ਰੇਲੀਆ ਤੋਂ ਮੇਰੇ ਭਣੇਵੇਂ ਨੇ ਭੇਜੀ ਸੀ ਤੇ ਅਸੀਂ ਉਹ ਪਹੁੰਚਦੀ ਕੀਤੀ ਆ। ਬਾਕੀ ਮਤਲਬ ਗਾਂਹ ਵੀ ਕੋਈ ਇਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਏਗੀ ਤੇ ਆਪਾਂ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੂੰ ਥੋੜਾ ਜਿਹਾ ਉਹ ਕਿਹੜਾ ਕੋਈ ਇਹ ਹਸਪਤਾਲ ਤੇ ਜਾਂਦੇ ਆ ਤੇ ਉਹ ਕਰਦੇ ਨਹੀਂ ਨਾ ਖਰੇ ਕੀ ਹੋਇਆ।
ਹੁਣ ਸਰਕਾਰੀ ਹਸਪਤਾਲ ਕਾਰਡ ਬਣਿਆ ਰਹਿਣਾ ਨਹੀਂ ਉਹਦਾ?
ਆਹੋ, ਕਾਰਡ ਉਹ ਤਾਂ ਬਣਿਆ ਕਾਰਡ ਜਿਹਾ।
ਕਾਰਡ ਦਾ ਫਾਇਦਾ ਲਓ, ਕਾਰਡ ਦਾ ਫਿਰ।
ਕਾਰਡ ਬਣਿਆ, ਉਹ ਕਾਰਡ ਦਾ ਫਾਇਦਾ ਲਓ ਫਿਰ।
ਅੱਛਾ ਜੀ।
ਹਾਂ, ਉਹਦਾ ਫਾਇਦਾ ਲਓ ਕਾਰਡ ਦਾ,
ਹਾਂ, ਹੁਣ ਸਰਕਾਰੀ ਹਸਪਤਾਲ ਦਵਾਈ ਫ੍ਰੀ ਮਿਲਦੀ ਆ, ਸਭ ਕੁਝ ਫ੍ਰੀ ਮਿਲਦਾ ਜੀ ਨਾਲੇ।
ਅੱਛਾ ਜੀ, ਲੈ ਜਾਂਗੇ ਨਾਲ,
ਸਾਰਾ ਕੁਝ ਤੇ ਫ੍ਰੀ ਆ।
ਹਾਂ,
ਲੈ ਜਾਂਗੇ ਨਾਲ।
ਚਲੋ ਬਾਕੀ ਕੋਈ ਨਹੀਂ, ਜਿੰਨੇ ਜੋਗੇ ਅਸੀਂ ਹੋਇਆ ਕਰਾਂਗੇ, ਅਸੀਂ ਵੀ ਕਰਿਆ ਕਰਾਂਗੇ।
ਉਹ ਲੱਗੇ ਨਾਲ ਆ ਤੂੰ ਵੀ
ਚੰਗਾ ਜੀ, ਤੁਹਾਡੇ ਤੁਹਾਡੇ ਪੁੱਤ ਜੀ।
ਲੈ
ਉਹ ਲੱਗੇ, ਉਹ
ਵੇਖ ਲਾ ਬਹੁਤ ਠੀਕ
ਪੁੱਤ ਆ
ਅੱਗੇ ਲੱਗੇ।
ਆ, ਇੰਨਾ ਰਾਸ਼ਨ ਤੁਹਾਨੂੰ ਆ ਜਾਇਆ ਕਰੂਗਾ, ਕੋਈ ਗੱਲ ਨਹੀਂ ਹੈ।
ਕੋਈ ਦਾਲਾਂ ਦੂਲਾਂ ਕੋਈ ਤੇ ਜੋ ਵੀ ਆ ਹੈ।
ਅੱਛਾ ਜੀ।
ਅਸੀਂ ਬੋਲੀਏ, ਅਸੀਂ BaazZora ਸ- seva society ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਗਰੀਬਾਂ ਦੀ ਜਿਹਨਾਂ ਸਾਰ ਲਈ।
ਹਾਂ, ਥੋੜਾ ਉੱਚੀ ਉੱਚੀ।
ਅੱਛਾ ਜੀ।
ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।